ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਈ ਕਿਸਾਨ ਭਰਾਵਾਂ ਦੇ ਬਈ ਫੋਨ ਆਈ ਜਾਂਦੇ ਸੀ, ਵਾਰ-ਵਾਰ ਪੁੱਛ ਰਹੇ ਸੀ ਵੀ ਕਹਿੰਦੇ ਗੋਭੀ ਦੇ ਵਿੱਚ ਨਾ ਜਿਵੇਂ ਇੱਥੇ ਧੱਬੇ ਪਏ ਪਏ ਆ, ਐਸ ਲੋਟ ਵੀ ਸਾਡੇ ਧੱਬੇ ਪੈ ਗਏ ਹੈਗੇ ਜਾਂ ਐਸ ਲੋਟ ਧੱਬੇ ਪੈ ਗਿਆ। ਜਿਹੜੀ ਆਹ ਬਈ ਬਿਮਾਰੀ ਆ, ਇਹ ਲੇਟ ਬਲਾਈਟ ਦੀ ਆ ਤੇ ਜਿਹੜੀ ਆ ਵਿਚਾਲੇ ਧੱਬਾ ਆਪਣੇ ਪੈਂਦਾ, ਇਹ ਅਰਲੀ ਬਲਾਈਟ ਦੀ ਬਿਮਾਰੀ ਆ। ਇਹ ਬਈ ਫੰਗਸ ਦੇ ਰੋਗ ਆ ਗਏ ਸਾਰੇ। ਇਹ ਫੰਗਸ ਧਰਤੀ ਦੇ ਵਿੱਚ ਸੈੱਲ ਬਾਹਲੀ ਬਣੇ ਕਾਰਨ ਫੰਗਸ ਪੈ ਰਿਹਾ ਗੋਭੀ ਨੂੰ ਤੇ ਗੋਭੀ ਕਹਿੰਦੇ ਵੀ ਉੱਠ ਨਹੀਂ ਰਹੀ ਤੇ ਕਹਿੰਦੇ ਵੀ ਪੱਤੇ ਉਹ ਜਮਾ ਐਸ ਲੋਟ ਵੀ ਖਤਮ ਹੋਈ ਜਾਂਦੇ ਨੇ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਹਦੇ ਵਾਸਤੇ ਫੰਗੀਸਾਈਡ ਕਰਨੇ ਲਾਜ਼ਮੀ ਨੇ, ਕਿਉਂਕਿ ਸੈੱਲ ਜ਼ਿਆਦਾ ਹੋਣ ਕਰਕੇ ਗੋਭੀ ਨੂੰ ਮੀਂਹਾਂ ਦਾ ਧੱਕਾ ਬਹੁਤ ਜ਼ਿਆਦਾ ਵੱਜਿਆ ਗਾ। ਤੇ ਆਪਾਂ ਵੀ ਅੱਜ ਇਹਦੇ ਨਾਲ ਮਿੱਟੀ ਲਾਉਣ ਲੱਗੇ ਕਿਉਂਕਿ ਕਈ ਦਿਨ ਆਪਾਂ ਉੱਧਰੋਂ ਸੇਵਾ ਤੋਂ ਕਰਕੇ ਆਏ ਸੀ ਤੇ ਹੁਣ ਆਪਾਂ ਗੋਭੀ ਨਾਲ ਮਿੱਟੀ ਲਾਉਣੀ ਅੱਜ ਸਟਾਰਟ ਕੀਤੀ। ਫੰਗੀਸਾਈਡ ਬਾਪੂ ਨੂੰ ਮੈਂ ਦੱਸ ਕੇ ਸੀ, ਉਹਨੇ ਕਰਤੇ ਸੀ। ਇਹਦੇ ਉੱਤੇ ਅਸੀਂ ਫੰਗੀਸਾਈਡਾਂ ਦੀ ਗੱਲ ਕਰੀਏ ਤਾਂ ਕਲੋਰੋਨਾਈਥੈਲ ਵੀ ਤੁਸੀਂ ਉਹਨੂੰ ਵੀ ਕਰ ਸਕਦੇ ਹੋ ਤੇ M45 ਜਿਹੜਾ ਹੁੰਦਾ ਬਈ ਉਹ ਵੀ ਬੈਸਟ ਆ, ਤੁਸੀਂ ਉਹਨੂੰ ਵੀ ਕਰ ਸਕਦੇ ਹੋ। ਤੇ ਜੇ ਆਪਾਂ ਪੂਰੇ ਸਿਰੇ ਵਾਲਿਆਂ ਦੀ ਗੱਲ ਕਰ ਲਈਏ ਤਾਂ ਤੁਸੀਂ ਨਟੀਬੋ ਨੂੰ ਵਰਤ ਸਕਦੇ ਹੋ ਬਈ, ਜਾਂ ਤੁਸੀਂ ਐਮੀ ਸਟਾਰ ਨੂੰ ਵਰਤ ਸਕਦੇ ਹੋ, ਉਹ ਬਹੁਤ ਵਧੀਆ ਕੰਮ ਕਰਦਾ ਗਾ। ਤਾਂ ਜਾਂ ਤੁਸੀਂ ਕਰਜਟ M8 ਨੂੰ ਵਰਤ ਸਕਦੇ ਹੋ, ਉਹ ਵੀ ਪੂਰਾ ਸਿਰੇ ਦਾ ਕੰਮ ਕਰਦਾ ਗਾ। ਤੇ ਹੋਰ ਬਥੇਰੇ ਆ ਬਾਈ, ਐਕਰੋਬੈਟ ਕੰਪਲੀਟ ਹੋ ਗਿਆ ਜਿਵੇਂ, ਉਹਨੂੰ ਵੀ ਬਲਾਈਟ ਵਾਸਤੇ ਆਪਾਂ ਵਰਤ ਸਕਦੇ ਹਾਂ, ਬਹੁਤ ਚੰਗਾ। ਪਰ ਇਹਦਾ ਸਭ ਤੋਂ ਜ਼ਰੂਰੀ ਹੈ, ਜੇ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਕਿਹੜੇ ਫੰਗੀਸਾਈਡ ਦੀ ਵਰਤੋਂ ਕਰੋ, ਜੇ ਤੁਹਾਡੇ ਜ਼ਿਆਦਾ ਇਹ ਬਈ ਰੋਗ ਆ ਰਿਹਾ ਤਾਂ ਤੁਸੀਂ ਕਾਪਰ ਵਾਲੇ ਫੰਗੀਸਾਈਡ ਦੀ ਵਰਤੋਂ ਕਰ ਸਕਦੇ ਹੋ। ਕਾਪਰ ਵਾਲੇ ਫੰਗੀਸਾਈਡ ਦੇ ਵਿੱਚ ਜਿਵੇਂ ਹੁਣ ਤੁਸੀਂ ਕੋਈ ਵੀ ਕਾਪਰ ਵਾਲਾ ਫੰਗੀਸਾਈਡ ਲੈ ਸਕਦੇ ਹੋ, ਜਿਹਦੇ ਨਾਲ ਕਿ ਇਹ ਬਿਮਾਰੀ ਨੂੰ ਬਈ ਨਜਿੱਠਿਆ ਜਾ ਸਕਦਾ। ਤੇ ਨਾਲ ਬਈ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਆਪਾਂ ਲਾਜ਼ਮੀ ਪਾਉਣੀਆਂ ਨੇ, ਪਾਉਣੀਆਂ ਹੀ ਪਾਉਣੀਆਂ ਨੇ, ਇਹ ਜ਼ਰੂਰੀ ਆ, ਕਿਉਂਕਿ ਕਿਤੇ ਕਿਤੇ ਬੈਕਟੀਰੀਆ ਬਲਾਈਟ ਦਾ ਵੀ ਆਪਾਂ ਨੂੰ ਸਮੱਸਿਆ ਦੇਖਣ ਨੂੰ ਮਿਲ ਰਹੀ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਗੋਭੀ ਦੇ ਉੱਤੇ ਦਵਾਈ ਕਰਨ ਦੀ, ਦਵਾਈ ਲਾਜ਼ਮੀ ਕਰੋ, ਕਿਉਂਕਿ ਗੋਭੀ ਨੂੰ ਫੰਗਸ ਦੇ ਰੋਗਾਂ ਨੇ ਬਹੁਤ ਜ਼ਿਆਦਾ ਜਕੜ ਰੱਖਿਆ ਹੈਗਾ। ਤੁਸੀਂ ਫੰਗਸ ਦੇ ਰੋਗਾਂ ਨੂੰ ਇਹਨੂੰ ਬਚਾਉਣ ਵਾਸਤੇ ਦਵਾਈ ਇਹ ਲਾਜ਼ਮੀ ਕਰ ਦਿਓ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਸਾਰਾ ਕੁਝ ਬਾਕੀ ਆਪਾਂ YouTube ਤੇ ਫੁੱਲ ਵੀਡੀਓ ਦੇ ਪਾਵਾਂਗੇ। Happy farming life ਨਾਮ ਤੇ ਆਪਣਾ ਜਿਹੜਾ YouTube ਬਣਿਆ ਹੋਇਆ, ਉਹਤੇ ਤੁਹਾਨੂੰ ਫੁੱਲ ਵੀਡੀਓ ਮਿਲ ਜੂਗੀ। ਤੇ ਬਾਕੀ ਉੱਥੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਗਰੋਥ ਵਾਸਤੇ ਹੁਣ ਆਪਾਂ ਇਹਦੇ ਕੀ ਕਰ ਸਕਦੇ ਹਾਂ। ਧੰਨਵਾਦ ਸਾਰਿਆਂ ਦਾ।